ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਜਸਮੀਤ ਭਾਟੀਆ ਜੀ ਦੇ ਨਾਲ। ਅਟੈਸਟੇਸ਼ਨ ਲੈਟਰ ਇਸ ਵਕਤ ਹਰ ਕੋਈ ਜਾਣਨਾ ਚਾਹੁੰਦਾ ਕਿ ਇਹਦੇ ਉੱਪਰ ਕੀ Clarity ਹੈ, ਅਟੈਸਟੇਸ਼ਨ ਲੈਟਰ ਦਾ ਪ੍ਰੋਸੀਜਰ ਕੀ ਹੋਏਗਾ, ਕੀ ਅਟੈਸਟੇਸ਼ਨ ਲੈਟਰ ਸਟੂਡੈਂਟਸ ਨੂੰ ਲੈਣੀ ਪਏਗੀ, ਕੰਸਲਟੈਂਟ ਲੈ ਕੇ ਦੇਣਗੇ, ਏਜੰਟਸ ਲੈ ਕੇ ਦੇਣਗੇ, ਜਾਂ ਜਿਸ ਕਾਲਜ ਦੀ ਤੁਹਾਨੂੰ offer letter ਹੈ ਉਹ ਕਾਲਜ ਹੀ ਤੁਹਾਨੂੰ ਅਟੈਸਟੇਸ਼ਨ ਲੈਟਰ ਹੈ ਉਹ ਲੈ ਕੇ ਦੇਵੇਗਾ। ਕਈ ਤਰ੍ਹਾਂ ਦੇ ਰਿਊਮਰਸ ਨੇ ਜਿਹੜੇ ਉਹ ਸੁਸਾਇਟੀ ਦੇ ਵਿੱਚ ਨੇ ਔਰ ਜਸਮੀਤ ਜੀ ਦੇ ਨਾਲ ਅੱਜ ਅਟੈਸਟੇਸ਼ਨ ਲੈਟਰ ਤੇ ਪੂਰੀ Clarity ਲੈਂਦੇ ਆ ਔਰ ਇਹ ਵੀ ਜਾਣਾਂਗੇ ਕਿ ਅਗਰ ਕਿਸੇ ਸਟੂਡੈਂਟ ਨੂੰ ਅਟੈਸਟੇਸ਼ਨ ਲੈਟਰ ਨਹੀਂ ਮਿਲਦੀ, ਉਹਨਾਂ ਹਾਲਾਤਾਂ ਦੇ ਵਿੱਚ ਕੀ ਸਥਿਤੀਆਂ ਬਣਨਗੀਆਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ। ਜਸਮੀਤ ਜੀ ਸਾਡੇ ਨਾਲ ਨੇ।
Hello everyone.
Jasmeet ji, attestation letter ਦੇ ਉੱਪਰ ਹੁਣ ਲੇਟੈਸਟ ਅਪਡੇਟ ਤੁਹਾਡੀ ਨਜ਼ਰ 'ਚ ਕੀ ਹੈ? ਮੈਂ ਚਾਹੂੰਗਾ ਹੋਰ Clarity ਸਾਂਝੀ ਕਰੋ।
ਸੋ ਦੇਖੋ, ਅਟੈਸਟੇਸ਼ਨ ਲੈਟਰਸ ਦੇ ਉੱਤੇ ਪਾਲਿਸੀ ਬਣ ਰਹੀ ਹੈ ਐਂਡ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਇੱਥੇ ਬਿਲਕੁਲ Clarity ਮਿਲ ਜਾਏਗੀ ਕਿ ਅਟੈਸਟੇਸ਼ਨ ਲੈਟਰ ਕਿੱਦਾਂ ਇਸ਼ੂ ਹੋਣਗੇ। ਬਟ ਅਟੈਸਟੇਸ਼ਨ ਲੈਟਰ ਜਿਹੜੇ ਵੀ ਇਸ਼ੂ ਹੋਣਗੇ, ਉਸ ਤੋਂ ਪਹਿਲਾਂ ਸਾਨੂੰ ਚਾਹੀਦੀ ਹੋਏਗੀ LOA, ਸਾਨੂੰ ਚਾਹੀਦਾ ਹੋਏਗਾ GIC certificate. ਸੋ ਇਹ ਦੋ ਚੀਜ਼ਾਂ ਜਦੋਂ ਤੁਹਾਡੇ ਕੋਲ ਹੋ ਜਾਣਗੀਆਂ ਤਾਂ ਫਿਰ ਸਿਰਫ ਇੱਕ ਅਟੈਸਟੇਸ਼ਨ ਲੈਟਰ ਚਾਹੀਦੀ ਹੋਏਗੀ when you are going for a diploma program or a PG diploma program. ਸੋ ਇਹਨਾਂ ਦੋਨਾਂ ਵਿੱਚ ਹੀ ਤੁਹਾਨੂੰ ਅਟੈਸਟੇਸ਼ਨ ਲੈਟਰ ਚਾਹੀਦੀ ਹੋਏਗੀ। ਸੋ ਜੇ ਸਪੋਜ਼ 10 ਦਿਨ ਤੱਕ Clarity ਆ ਜਾਂਦੀ ਹੈ ਔਰ ਇੱਕਦਮ ਹੀ ਅਟੈਸਟੇਸ਼ਨ ਲੈਟਰਸ ਇਸ਼ੂ ਹੋਣੀਆਂ ਸ਼ੁਰੂ ਹੋ ਜਾਂਦੀਆਂ ਔਰ ਪ੍ਰੋਵਿੰਸ ਨੇ ਦੇਣੀ ਹੈ ਉਹ ਤੁਹਾਡੀ ਅਟੈਸਟੇਸ਼ਨ ਲੈਟਰ, ਫਿਰ ਤੁਸੀਂ ਕਹੋਗੇ ਕਿ ਮੈਂ ਲੇਟ ਹੋ ਗਿਆ, ਕਿਉਂਕਿ ਜਿਹੜੇ ਬੱਚਿਆਂ ਨੇ ਆਲਰੇਡੀ ਆਪਣੀ ਫੀਸ ਪੇ ਕੀਤੀ ਹੋਏਗੀ, ਸਭ ਤੋਂ ਪਹਿਲਾਂ ਉਹਨਾਂ ਨੂੰ ਅਟੈਸਟੇਸ਼ਨ ਲੈਟਰ ਮਿਲੇਗੀ ਔਰ ਉਹਨਾਂ ਨੂੰ ਹੀ ਫਿਰ ਆਪਾਂ ਫਟਾਫਟ ਫਾਈਲ ਲੌਜ ਕਰ ਪਾਵਾਂਗੇ। ਬਟ ਕਾਫੀ ਸਾਰੇ ਸਟੂਡੈਂਟ ਇਦਾਂ ਦੇ ਵੀ ਆ ਜਿਹੜੇ ਸੋਚ ਰਹੇ ਆ ਕਿ ਜਦੋਂ ਪਹਿਲਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਪਤਾ ਲੱਗੇਗਾ, ਫਿਰ ਅਸੀਂ ਫੀਸ ਜਮ੍ਹਾਂ ਕਰਾਵਾਂਗੇ। ਸੋ ਸਟੂਡੈਂਟ, ਇਦਾਂ ਦੀ ਗਲਤੀ ਨਾ ਕਰੋ, Clarity ਬਹੁਤ ਜਲਦੀ ਆ ਜਾਏਗੀ। ਬਟ ਆਪਾਂ ਕਹੀਏ ਕਿ ਆਪਣੇ ਸਮੇਂ ਨੂੰ ਜ਼ਰੂਰ ਬਚਾ ਕੇ ਰੱਖੀਏ ਔਰ ਇਦਾਂ ਦੀ ਗਲਤੀ ਨਾ ਕਰੀਏ। ਸੋ ਅਟੈਸਟੇਸ਼ਨ ਲੈਟਰ ਵਿੱਚ ਤੁਹਾਡਾ ਨੇਮ, ਤੁਹਾਡਾ ਡੇਟ ਆਫ ਬਰਥ ਔਰ ਐਡਰੈਸ ਮੈਂਸ਼ਨਡ ਹੋਏਗਾ ਔਰ ਜਿਹੜੇ ਕਾਲਜ 'ਚ ਤੁਸੀਂ ਪੜ੍ਹਨ ਜਾ ਰਹੇ ਹੋ, ਮੈਂਸ਼ਨ ਹੋਏਗਾ। ਸੋ ਮੈਨੂੰ ਲੱਗਦਾ ਕਿ ਜਦ ਤੱਕ ਤੁਸੀਂ ਫੀਸ ਨਹੀਂ ਪੇ ਕਰ ਦਿੰਦੇ, ਤਦ ਤੱਕ ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨਹੀਂ ਮਿਲੇਗੀ। ਸੋ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੋਂ ਬਿਨਾਂ ਤੁਹਾਡੀ ਫਾਈਲ ਲੌਜ ਨਹੀਂ ਹੋ ਸਕਦੀ if you are going for a college diploma and PG diploma.
Jasmeet ji, students ਹੁਣ offer letter ਮੰਗਾ ਕੇ ਆਪਣੀਆਂ ਫੀਸ ਔਰ GIC deposit ਕਰਨ ਦਾ ਪ੍ਰੋਸੈਸ ਕੀ ਹੁਣ ਵੀ ਕਰ ਸਕਦੇ ਨੇ?
ਸੋ ਸਟੂਡੈਂਟ, ਬਿਲਕੁਲ ਇਸ ਟਾਈਮ ਤੇ offer ਲੈਟਰਸ ਮਿਲ ਰਹੀਆਂ ਨੇ। ਕਾਫੀ ਸਾਰੇ colleges ਹੱਲੇ ਵੀ open ਨੇ ਐਂਡ ਤੁਸੀਂ ਉਹਨਾਂ 'ਚ ਆਪਣੀ offer ਲੈਟਰਸ ਮੰਗਾ ਸਕਦੇ ਹੋ। ਕੁਝ colleges ਹੋਲਡ ਤੇ ਕਰਤੀ ਉਹਨਾਂ ਨੇ ਐਡਮਿਸ਼ਨ ਪ੍ਰੋਸੈਸ, ਜਿਨ੍ਹਾਂ ਦੇ ਖਾਸ ਕਰਕੇ PPP ਹੈਗੇ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਹੱਲੇ ਐਡਜਸਟ ਕਰਨੇ ਪੈਣਗੇ, ਜਿਹੜੇ ਬੱਚੇ ਸਤੰਬਰ ਦੇ ਆਲਰੇਡੀ ਵੀਜ਼ਾਸ ਆਏ ਹੋਏ ਆ, ਸਾਡੇ ਕੋਲ ਵੀ ਵੀਜ਼ਾਸ ਆਏ ਹੋਏ ਆ। ਸੋ ਸਟੂਡੈਂਟਸ, ਜਿਹੜੇ ਜਿਹੜੇ colleges open ਹੈ, ਮੇਰੀ ਐਡਵਾਈਸ ਇਹੀ ਹੈ ਕਿ ਉੱਥੇ ਉੱਥੇ ਅਸੀਂ ਅਪਲਾਈ ਕਰਕੇ ਆਪਣੀ offer letter ਲੈ ਲਈਏ ਔਰ ਆਪਣਾ ਪ੍ਰੋਸੈਸ ਜਾਰੀ ਰੱਖੀਏ।
ਸੋ ਜਦ ਤੱਕ ਕੈਨੇਡਾ ਹੋਰ Clarity ਨਹੀਂ ਦਿੰਦਾ ਜਾਂ ਫਾਈਲ Lodge ਕਰਨ ਲਈ ਦੁਬਾਰਾ ਸਟੂਡੈਂਟਸ ਨੂੰ ਇਨਵਾਈਟ ਨਹੀਂ ਕਰਦਾ, ਸਟੂਡੈਂਟਸ ਨੂੰ ਫੀਸ ਡਿਪੋਜ਼ਿਟ ਕਰਨ ਦਾ, offer letter ਲੈਣ ਦਾ ਪ੍ਰੋਸੈਸ, ਕਾਲਜ ਯੂਨੀਵਰਸਿਟੀ ਚੁਣਨ ਦਾ ਜਿਹੜਾ ਪ੍ਰੋਸੈਸ ਹੈ, ਉਹ ਜਾਰੀ ਰੱਖਣਾ ਚਾਹੀਦਾ।
ਜਾਰੀ
ਸੋ ਇਹ ਬਹੁਤ ਇੰਪੋਰਟੈਂਟ ਗੱਲ ਹੈ ਇੱਕ ਜਿਹੜੀ ਜਸਮੀਤ ਜੀ ਸਾਡੇ ਨਾਲ ਸਾਂਝੀ ਕਰਕੇ ਗਏ ਨੇ। ਸੋ ਜਸਮੀਤ ਜੀ, ਤੁਸੀਂ ਕਿਸ ਕਿਸ ਤਰ੍ਹਾਂ ਦੇ colleges ਹੁਣ ਆਫਰ ਕਰ ਰਹੇ ਹੋ ਸਟੂਡੈਂਟਸ ਨੂੰ?
ਸੀ, ਇਸ ਟਾਈਮ ਤੇ ਹਰ ਤਰ੍ਹਾਂ ਦੇ government colleges, government universities, private universities, ਜਿਨ੍ਹਾਂ 'ਚ ਬੱਚਿਆਂ ਨੂੰ ਪੋਸਟ ਗ੍ਰੈਜੂਏਟ work ਪਰਮਿਟ ਮਿਲੇਗਾ, ਉਹ ਸਟੂਡੈਂਟ ਨੂੰ ਐਡਵਾਈਸ ਕੀਤੇ ਜਾ ਰਹੇ ਨੇ। ਔਰ ਪ੍ਰਾਈਵੇਟ ਕਾਲਜ ਹੱਲੇ ਤੁਸੀਂ ਨਾ ਹੀ ਅਪਲਾਈ ਕਰੋ ਔਰ ਫਿਊਚਰ ਵਿੱਚ ਵੀ ਮੈਨੂੰ ਲੱਗਦਾ ਕਿ ਅਵੋਇਡ ਕਰਨਾ ਪਏਗਾ। ਖਾਸ ਕਰਕੇ ਪੀਪੀਪੀ ਵੀ ਜਿਨ੍ਹਾਂ ਦੇ ਹੈਗੇ ਆ, ਉਹਨਾਂ ਨੂੰ ਵੀ ਮੈਂ ਕਹਾਂਗਾ ਕਿ ਜੇ ਤੁਸੀਂ ਟਰਾਂਸਫਰ ਲੈਣਾ ਚਾਹੁੰਦੇ ਹੋ, ਔਨਸ਼ੋਰ ਹੋ ਔਰ ਤੁਹਾਡਾ visa ਵੀ ਆ ਚੁੱਕਿਆ, ਤੁਸੀਂ ਮੇਨ ਕੈਂਪਸ 'ਤੇ ਟਰਾਂਸਫਰ ਲੈਣਾ ਚਾਹੁੰਦੇ ਹੋ, ਤਾਂ ਉਹਦੇ ਵਿੱਚ ਵੀ ਲੈਂਡਮਾਰਕ immigration ਤੁਹਾਡੀ ਮਦਦ ਕਰੇਗਾ।
ਬਿਲਕੁਲ ਠੀਕ ਹੈ ਜੀ। 9041390412, ਇਸ ਨੰਬਰ ਤੇ ਤੁਸੀਂ ਜਸਮੀਤ ਭਾਟੀਆ ਜੀ ਨਾਲ ਵੀ ਸੰਪਰਕ ਕਰ ਸਕਦੇ ਹੋ, ਲੈਂਡਮਾਰਕ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਤੁਰੰਤ offer letter ਆਪਣੀ ਲੈਣ ਦਾ ਤੁਸੀਂ ਪ੍ਰੋਸੈਸ ਅੱਗੇ ਵਧਾਓ, ਫੀਸ ਡਿਪੋਜ਼ਿਟ ਕਰੋ, GIC deposit ਕਰੋ, ਤਾਂ ਕਿ ਜਦੋਂ ਹੀ ਅਟੈਸਟੇਸ਼ਨ ਲੈਟਰ ਸਟਾਰਟ ਹੁੰਦੀ ਹੈ ਤੇ ਤੁਸੀਂ ਸਭ ਤੋਂ ਪਹਿਲਾਂ ਅਟੈਸਟੇਸ਼ਨ ਲੈਟਰ ਅਪਲਾਈ ਕਰੋ। ਜਸਮੀਤ ਜੀ, ਇਹ ਵੀ ਹੋ ਸਕਦਾ ਹੈ ਕਿ ਸਾਰੇ ਸਟੂਡੈਂਟਸ ਨੂੰ ਅਟੈਸਟੇਸ਼ਨ ਲੈਟਰ ਨਾ ਮਿਲੇ, is it possible?
ਸੀ, ਹਲੇ ਤੇ Clarity ਨਹੀਂ ਹੈਗੀ, But ਜਿਹੜੇ ਬੱਚੇ ਫੀਸ ਜਮ੍ਹਾਂ ਕਰਾਉਣਗੇ, ਉਹਨਾਂ ਨੂੰ ਸ਼ੋਰ ਮਿਲੇਗੀ।
Clarity. ਮਤਲਬ ਅਗਰ ਅਟੈਸਟੇਸ਼ਨ ਲੈਟਰ ਖੁੱਲਦੀ ਹੈ ਜਲਦ, ਤੇ ਐਲੀਜੀਬਲ ਉਹੀ ਨੇ ਜਿਨ੍ਹਾਂ ਦੀ ਫੀਸ ਡਿਪੋਜ਼ਿਟ ਹੋਏਗੀ ਔਰ GIC deposit ਹੋਏਗੀ।
ਜਿਨ੍ਹਾਂ ਕੋਲ LOA ਹੋਏਗਾ।
ਜੀ, ਚਲੋ, ਇਹਦਾ ਮਤਲਬ ਹੈ ਕਿ ਹੁਣ ਇਹ ਮੌਕਾ ਹੈ ਕਿ ਜਲਦ ਤੋਂ ਜਲਦ ਸਟੂਡੈਂਟ GIC deposit ਕਰਨ ਔਰ ਆਪਣੀ offer letter ਮੰਗਾ ਕੇ ਆਪਣੀ ਫੀਸ ਡਿਪੋਜ਼ਿਟ ਕਰਨ। Thank you so much. 9041390412, Jasmeet ji ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਲੈਂਡਮਾਰਕ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। Thank you sir.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.